ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ। ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਡਟੇ ਹੋਏ ਹਨ ਅਤੇ ਲਗਾਤਾਰ ਇੱਕ ਮਰਜੀਵੜਿਆਂ ਦਾ ਜੱਥਾ ਜੋ ਦਿੱਲੀ ਵੱਲ ਨੂੰ ਰਵਾਨਾ ਕੀਤਾ ਜਾਣਾ ਸੀ, ਜਿਸ ਵਿੱਚ 101 ਕਿਸਾਨ ਹੁੰਦਾ ਸੀ, ਉਹਨਾਂ ਨੂੰ ਜਿਹੜਾ ਹੈਗਾ ਹਰਿਆਣਾ ਪੁਲਿਸ ਵੱਲੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਪੈਦਲ ਦਿੱਲੀ ਜਾਣਗੇ, ਪਰ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਹੈ। ਉਹਨਾਂ ਉੱਪਰ ਜਿਹੜਾ ਹੈਗਾ ਰੋਜ਼ਾਨਾ ਦੀ ਤਰ੍ਹਾਂ ਆਂਸੂ ਗੈਸ ਗੋਲੇ ਛੱਡੇ ਜਾਂਦੇ ਨੇ, ਜਿਸ ਦਾ ਸੇਕ ਕਿ ਹੁਣ Punjab ਵਿੱਚ ਪਹੁੰਚ ਚੁੱਕਿਆ ਹੈ, ਕਿਉਂਕਿ ਲਗਾਤਾਰ ਇਹ ਕਿਸਾਨਾਂ ਉੱਪਰ ਅੱਤਿਆਚਾਰ ਹੁੰਦਾ ਦੇਖ ਦੂਜੀਆਂ ਵੀ ਕਿਸਾਨ ਜਥੇਬੰਦੀਆਂ ਹੁਣ ਅੱਗੇ ਆਈਆਂ ਨੇ, ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਕਿਸਾਨ ਯੂਨੀਅਨ ਡਕੌਂਦਾ ਪੰਧੇਰ ਗਰੁੱਪ ਵੱਲੋਂ ਜਿਹੜਾ ਅੱਜ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣਾ ਚਾਹੁੰਦੇ ਹਨ, ਪਰ ਕੇਂਦਰ ਦੀ ਸਰਕਾਰ ਉਹਨਾਂ ਨੂੰ ਰਸਤੇ ਵਿੱਚ ਰੋਕ ਰਹੀ ਹੈ। ਉਹਨਾਂ ਕਿਹਾ ਕਿ ਉਹ ਉਹਨਾਂ ਦੀ ਰਾਜਧਾਨੀ ਹੈ ਅਤੇ ਉੱਥੇ ਜਾ ਕੇ ਆਪਣੀਆਂ ਜਾਇਜ਼ ਮੰਗਾਂ ਲਈ ਕਿਸਾਨ ਸੰਘਰਸ਼ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਜਿਸ ਦੇ ਕਿ ਰੋਸ ਵਜੋਂ ਅੱਜ ਉਹਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਜਿਸ ਦੇ ਰੋਸ ਵਜੋਂ ਅੱਜ ਉਹਨਾਂ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ। ਉਹਨਾਂ ਕਿਹਾ ਕਿ ਸਰਕਾਰ ਇਹ ਨਾ ਸੋਚੇ ਕਿ ਜਥੇਬੰਦੀਆਂ ਉਹਨਾਂ ਦੇ ਨਾਲ ਨਹੀਂ, ਹਰ ਇੱਕ ਜਥੇਬੰਦੀ ਕਿਸਾਨੀ ਮੰਗਾਂ ਨੂੰ ਲੈ ਕੇ ਇਕੱਠੀਆਂ ਨੇ ਅਤੇ ਸੰਘਰਸ਼ ਕਰ ਸਕਦੀਆਂ ਹਨ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਕਿਸਾਨ ਆਗੂਆਂ ਨੇ।
ਖਨੌਰੀ ਬਾਰਡਰ ਤੇ ਜਿਹੜੇ ਸਾਡੀਆਂ ਦੂਜੇ ਸਾਥੀ ਜਥੇਬੰਦੀਆਂ ਬੈਠੀਆਂ, ਉਹਨਾਂ ਤੇ ਜਿਹੜਾ ਅੱਤਿਆਚਾਰ ਕੀਤਾ ਗਿਆ ਬੀਜੇਪੀ ਸਰਕਾਰ ਵੱਲੋਂ ਤੇ ਹਰਿਆਣਾ ਸਰਕਾਰ ਵੱਲੋਂ, ਉਹਦੀ ਅਸੀਂ ਸਮੂਹ ਜਥੇਬੰਦੀ ਵੱਲੋਂ ਸਖਤ ਸ਼ਬਦਾਂ ਨਿਖੇਧੀ ਕਰਦੇ ਹਾਂ। ਉਸੇ ਦੇ ਵਿਰੋਧ ਵਿੱਚ ਹੀ ਅੱਜ ਸਾਡੇ ਪ੍ਰਧਾਨ ਮੰਤਰੀ ਆ, ਉਹਨਾਂ ਦਾ ਪੁਤਲਾ ਫੂਕਾਂਗੇ ਇੱਥੋਂ ਹੀ ਜਥੇਬੰਦੀ ਵੱਲੋਂ ਤੇ ਫਰੀਦਕੋਟ ਜ਼ਿਲ੍ਹੇ ਵੱਲੋਂ। ਤੇ ਸਰਕਾਰ ਨੂੰ ਇਹ ਸਖਤ ਚੇਤਾਵਨੀ ਦਿੰਦੇ ਵੀ ਉਹ ਜਥੇਬੰਦੀਆਂ ਨੂੰ ਇਕੱਲੇ ਨਾ ਸਮਝਣ। ਅਸੀਂ ਹਰ ਜਦੋਂ ਵੀ Punjab ਨੂੰ ਲੁੱਟਿਆ ਖਸੁੱਟਿਆ ਜਾਊਗਾ, ਅਸੀਂ ਇਕੱਠੇ ਹਾਂ, ਇਕੱਠੇ ਰਵਾਂਗੇ। ਸੋ ਸਰਕਾਰ ਨੂੰ ਇਹ ਸਖਤ ਸ਼ਬਦਾਂ ਚੇਤਾਵਨੀ ਹੈ ਕਿ ਜਿਹੜੇ ਵੀ ਦਿੱਲੀ ਨੂੰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜਾਣ ਦਿੱਤਾ ਜਾਵੇ। ਜਿਵੇਂ 101 ਜਥੇ, ਇਹ ਸਾਡੀ ਰਾਜਧਾਨੀ ਆ, ਉਹ ਅਸੀਂ ਆਪਦੀ ਰਾਜਧਾਨੀ 'ਚ ਨਹੀਂ ਜਾ ਸਕਦੇ। ਪਹਿਲਾਂ ਸਰਕਾਰਾਂ ਦੀ ਸੀ ਵੀ ਟਰੈਕਟਰ ਨਾਲ ਲੈ ਕੇ ਜਾਓ, ਹੁਣ ਤਾਂ ਪੈਦਲ ਜਾ ਰਹੇ ਆ। ਫਿਰ ਉਹਨਾਂ ਦੇ ਉੱਤੇ ਹੁਣ ਕਿਉਂ ਉਹਨਾਂ ਦੇ ਗੋਲੀਆਂ ਵਰਸਾਈਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਵਰਸਾਏ ਜਾ ਰਹੇ? ਕੱਲ੍ਹ ਦੀ ਹੀ ਖਬਰ ਆ, ਤੁਸੀਂ ਵੀ ਦੇਖਿਓ, ਮੀਡੀਆ ਬਹੁਤ ਆਉਂਦਾ, ਫੁੱਲ ਸਿੱਟੇ ਗਏ ਦਿਖਾਵੇ ਵਾਸਤੇ, ਲੇਕਿਨ ਫੁੱਲਾਂ ਦੇ ਵਿੱਚ ਕੈਮੀਕਲ। ਕੀ ਇਹ ਸਰਕਾਰਾਂ ਦੇ ਕੰਮ ਹੈ? ਅਸੀਂ ਸਰਕਾਰ ਦੇ, Punjab ਦੇ ਵਾਸੀ ਹਾਂ, ਇੰਡੀਆ ਦੇ ਵਾਸੀ ਹਾਂ, ਸਾਡੇ ਨਾਲ ਸਰਕਾਰਾਂ ਆਪਣੇ ਵਾਸੀਆਂ ਨਾਲ ਹੀ ਐਂ ਕਰਨ ਲੱਗ ਗਈਆਂ, ਤੇ ਫਿਰ ਕੀ ਝਾਕ ਕਰੀਏ ਸਰਕਾਰਾਂ ਤੋਂ?
ਇੱਕ ਕਹਿ ਰਿਹਾ ਕਿ ਪਰਮਿਸ਼ਨ ਨਹੀਂ, ਜੇ ਪਰਮਿਸ਼ਨ ਹੋਵੇ ਤਾਂ ਇਹਨੂੰ ਅਸੀਂ ਅੱਗੇ ਜਾਣ ਦਿੱਤਾ ਜਾਵੇ, ਹਰਿਆਣਾ ਸਰਕਾਰ ਵੱਲੋਂ ਕਹਿਣਾ।
ਨਹੀਂ, ਪਰਮਿਸ਼ਨ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾਣ ਦੀ ਪਰਮਿਸ਼ਨ ਕਾਹਦੀ ਹੁੰਦੀ ਆ? ਸੈਂਕੜੇ ਲੋਕ ਡੇਲੀ ਜਾਂਦੇ ਆ, ਸਵੇਰ ਜਾਂਦੇ ਆ, ਸ਼ਾਮ ਨੂੰ ਮੁੜ ਆਉਂਦੇ ਆ, ਆਪਦਾ ਕੰਮ ਕਾਰ ਕਰਦੇ ਆ। ਪਹਿਲਾਂ ਤਾਂ ਉਹ ਪਰਮਿਸ਼ਨ ਥੋੜੀ ਹੁੰਦੀ ਆ। ਜੇ ਅਸੀਂ ਹੁਣ ਆਪਦੇ ਇੰਡੀਆ ਦੇ ਵਿੱਚ ਫਿਰਨ ਤੁਰਨ ਦੀ ਪਰਮਿਸ਼ਨ ਲਵਾਂਗੇ ਤਾਂ ਇਸ ਤੋਂ ਬਾਅਦ ਫਿਰ ਅਸੀਂ ਗੁਲਾਮ ਕੀ ਹੋਵਾਂਗੇ?
ਜਿਹੜਾ ਸੈਂਟਰ ਸਰਕਾਰ ਨੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ, ਜਿਨ੍ਹਾਂ ਦੇ 101 ਦੇ ਕਾਫਲੇ ਦੇ ਉੱਤੇ ਬਹੁਤ ਕੁੱਟ ਕਟੀਰਾ ਕੀਤਾ ਗਿਆ ਉਹਨਾਂ ਦੇ, ਅਸੀਂ ਇਹ ਮੋਦੀ ਦਾ ਅੱਜ ਪੁਤਲਾ ਜਿਹੜਾ ਅੱਜ ਫੂਕਿਆ ਜਾਣਾ। ਅੱਜ ਇਹ ਅਸੀਂ ਅੱਜ ਫੂਕ ਰਹੇ ਹਾਂ ਇੱਥੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ। ਇੱਧਰ ਤਿਆਰ ਪਿਆ ਸਾਡਾ, ਬਸ ਹੁਣ ਫੂਕ ਰਹੇ ਹਾਂ ਅਸੀਂ।
ਇੱਕ ਸ਼ੰਭੂ ਬਾਰਡਰ ਤੇ ਕਿਸਾਨਾਂ ਵੱਲੋਂ ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਉਹੀ ਜਿਹੜਾ ਜੀ ਉੱਥੇ ਬਹੁਤ ਉਹਦੇ ਬਾਰੇ ਹੀ ਚੱਲ ਰਿਹਾ ਸਾਰਾ ਜੀ। ਇਹ ਜਿਹੜੇ ਕਿਸਾਨ ਜਥੇਬੰਦੀਆਂ ਅੱਗੇ ਗਈਆਂ ਸੀ, ਤੁਰ ਕੇ ਪੈਦਲ ਯਾਤਰਾ ਗਈ ਸੀ, ਉਹਨਾਂ ਦੇ ਉੱਤੇ ਢਹਿ ਢੇਰੀ, ਕਿਸੇ ਸੱਟਾਂ ਵੱਜੀਆਂ, ਦੋ ਕਿਸਾਨ ਜ਼ਖਮੀ ਹੋਏ ਆ, ਬਥੇਰੇ ਕਿਸਾਨ ਵੀ ਜ਼ਖਮੀ ਹੋ ਗਏ ਸਾਡੇ। ਤੇ ਉਹਨਾਂ ਦੀ ਜੋ ਵੀ ਮੋਦੀ ਸਰਕਾਰ ਨੇ ਗੰਦੀ ਕਰਤੂਤ ਕੀਤੀ ਹੈ, ਉਹਦੀ ਵਾਪਸੀ ਅਸੀਂ ਕਰ ਰਹੇ ਹਾਂ।